ਸਤਿ ਸ੍ਰੀ ਅਕਾਲ। ਕੱਲ੍ਹ ਨਾ 9 ਤਰੀਕ ਨੂੰ ਕਿਸਾਨਾਂ ਦੀ ਮਹਾਪੰਚਾਇਤ ਸੀ ਮੋਗਾ ਵਿਖੇ। ਸਭ ਤੋਂ ਵਧੀਆ ਤੇ ਚੰਗੀ ਗੱਲ ਤਾਂ ਇਹ ਹੋਈ ਕਿ ਉੱਥੇ ਜਿਹੜਾ SKM ਹੈ, ਪੁਰਾਣਾ ਕਹਿ ਲਓ, ਜਿਹੜਾ ਦਿੱਲੀ ਅੰਦੋਲਨ ਵੇਲੇ ਬਣਿਆ ਸੀ, ਜਿਹਦੇ ਵਿੱਚ ਦਰਸ਼ਨਪਾਲ ਵਰਗੇ ਹੈ, ਟਿਕੈਤ ਵਰਗੇ ਹੈ, ਉਗਰਾਹਾਂ ਸਾਹਿਬ ਵਰਗੇ ਹੈ, ਬਾਕੀ ਸਾਰੀਆਂ ਯੂਨੀਅਨਾਂ ਹੈ, ਡੱਲੇਵਾਲ ਤੇ ਪੰਧੇਰ ਤੋਂ ਬਿਨਾਂ, ਉਹਨਾਂ ਨੇ ਜਿਹੜੇ ਮਤੇ ਪਾਸ ਕੀਤੇ ਹੈ, ਉਹਦੇ ਵਿੱਚ ਕਿਸਾਨ ਏਕਤਾ ਵਾਸਤੇ ਹੱਥ ਵਧਾਉਣ ਲਈ ਚੰਗਾ ਕਦਮ ਚੱਕਿਆ ਗਿਆ ਹੈ। ਤੇ ਅੱਜ ਉਹਨਾਂ ਦੀ ਜਿਹੜੀ ਛੇ ਮੈਂਬਰੀ ਟੀਮ ਹੈ, ਜਿਹੜੀ ਕੱਲ੍ਹ ਸਟੇਜ ਤੇ ਖੜ੍ਹੀ ਸੀ ਮੋਗੇ, ਉਹ ਟੀਮ ਅੱਜ ਖਨੌਰੀ ਬਾਰਡਰ ਵੀ ਪਹੁੰਚੀ ਹੈ। ਇਹ ਤਾਂ ਬਹੁਤ ਚੰਗਾ ਤੇ ਸ਼ਲਾਘਾਯੋਗ ਕੰਮ ਹੈ, ਜਿਹਨੂੰ ਹਰ ਇੱਕ ਬੰਦੇ ਨੇ ਸਲਾਹਿਆ ਹੈ ਦੋਸਤੋ। ਪਰ ਨੰਬਰ 2, ਜਿਹੜੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਹੈ, ਉਹਨਾਂ ਦਾ ਸਰੀਰ ਹੈ, ਉਹਨਾਂ ਦੀ ਜਾਨ ਕਹਿ ਲਓ ਯਾਰ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਹਾਂ, ਉਹਨਾਂ ਦੀ ਜਾਨ ਬਚ ਤਾਂ ਸਕਦੀ ਨਹੀਂ, ਇਹ ਤਾਂ ਪਤਾ ਹੈ ਨਾ। ਡਾਕਟਰ ਸਾਹਿਬਾਨਾਂ ਨੇ ਵੀ ਕਿਹਾ, ਜਿਹੜੇ ਡਾਕਟਰ ਸਵਾਈ ਮਾਨ ਸਿੰਘ ਹੋਰਾਂ ਦੀ ਟੀਮ ਜਿਹੜੀ ਅਮਰੀਕਾ 'ਚੋਂ ਆਈ ਹੈ, ਜਿਹੜੀ ਡੱਲੇਵਾਲ ਸਾਹਿਬ ਦੀ ਦੇਖਭਾਲ ਕਰ ਰਹੀ ਹੈ, ਉਹਨਾਂ ਨੇ ਵੀ ਕਿਹਾ ਵੀ ਜੇਕਰ ਇਹ ਅੱਜ ਵੀ ਭੁੱਖ ਹੜਤਾਲ ਵਾਲਾ ਕਹਿ ਲਓ, ਅਮਰ ਅਨਸ਼ਨ ਕਹਿ ਲਓ, ਮਰਨ ਵਰਤ ਕਹਿ ਲਓ, ਉਹਨਾਂ ਨੂੰ ਵਾਪਸ ਲੈਂਦੇ ਹਨ ਤਾਂ ਬਚ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਸਰੀਰ ਹੁਣ, ਇੱਕ ਤਾਂ ਉਮਰ ਬਹੁਤ ਹੈ, 75 ਸਾਲ ਦੇ ਨੇੜੇ ਹੈ, ਕੈਂਸਰ ਦੇ ਮਰੀਜ਼ ਹੈ ਜਗਜੀਤ ਸਿੰਘ ਡੱਲੇਵਾਲ। ਤਾਂ ਉਹ ਕਹਿੰਦੇ ਵੀ ਬਚ ਤਾਂ ਇਹ ਸਕਦੇ ਨਹੀਂ, ਹੁਣ ਸਰਵਾਈਵ ਨਹੀਂ ਕਰਨਾ ਸਰੀਰ, ਮਤਲਬ ਨਹੀਂ ਗੱਲ ਬਣਨੀ। ਪਰ ਦੇਰ ਕਰ ਦੀ ਮਰਤਮਾ ਆਪਨੇ ਆਤੇ ਆਤੇ, ਉਹ ਕੀ ਸ਼ੇਅਰ ਜੇ ਮਾਰਦੇ ਹੁੰਦੇ ਆ ਮਿੱਤਰੋ। ਜਗਜੀਤ ਸਿੰਘ ਡੱਲੇਵਾਲ ਸਾਹਿਬ ਇੱਕ ਬਰਾੜ ਖਾਨਦਾਨ ਹੈ ਤੇ ਉਹਨਾਂ ਨੇ ਇਹਨਾਂ ਗੱਲਾਂ ਨੂੰ ਤਾਂ ਆਪਾਂ ਵੀ ਇੰਨਾ ਕੁ ਸਮਝਦੇ ਹਾਂ, ਹਰ ਇੱਕ ਬੰਦਾ ਪੜ੍ਹਦਾ ਹੈ ਕਿ ਉਹਨਾਂ ਨੇ ਸਾਰੀ ਗੱਲ ਜਦੋਂ 10 ਮਹੀਨੇ ਉੱਥੇ ਬੈਠ ਕੇ ਸੋਚਿਆ, ਕਿਉਂਕਿ ਜਦੋਂ ਬੰਦਾ ਲੜਾਈ ਲੜਦਾ ਨਾ ਤਾਂ ਉਹ ਮਗਰ ਧਿਆਨ ਮਾਰਦਾ ਵੀ ਕੋਈ ਆਉਂਦਾ ਯਾਰ, ਸਾਡੇ ਕੋਈ ਘਰਾਂ ਦਾ ਆਉਂਦਾ, ਸਾਡਾ ਕੋਈ ਆਂਢੀ ਗੁਆਂਢੀ ਆਉਂਦਾ, ਸਾਡਾ ਕੋਈ ਸਕਾ ਆਉਂਦਾ, ਜਦੋਂ ਉਹਨਾਂ ਨੇ ਸਾਰੀਆਂ ਆਸਾਂ ਉਮੀਦਾਂ ਮੁੱਕ ਗਈਆਂ, ਲੋਕਾਂ ਨੂੰ ਵੀ ਆਵਾਜ਼ਾਂ ਮਾਰੀਆਂ, ਜਦੋਂ ਕਾਟ ਲੱਗੀ ਸੀ ਉਦੋਂ ਇੱਕ ਮੰਡੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਆਖਿਆ, ਓਏ ਤੁਸੀਂ ਢੇਰੀਆਂ ਤੇ ਬੈਠੇ ਹੋ, ਜਦੋਂ ਸੜਕਾਂ ਰੋਕਦੇ ਆ ਸਾਡਾ ਸਾਥ ਦਿਆ ਕਰੋ, ਸਾਡੇ ਨਾਲ ਖੜ੍ਹਿਆ ਕਰੋ। ਮਤਲਬ ਕਹਿਣ ਤੋਂ ਭਾਵ ਜਗਜੀਤ ਸਿੰਘ ਡੱਲੇਵਾਲ ਨੇ ਹਰ ਇੱਕ ਨੂੰ ਹੱਥ ਬੰਨ੍ਹ ਕੇ ਵੀਡੀਓ ਰਾਹੀਂ ਸਟੇਜਾਂ ਤੋਂ ਬਹੁਤ ਸਾਰੀਆਂ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਮਿੱਤਰੋ ਇੱਕ ਨਹੀਂ ਸੁਣੀ। ਤੇ ਨੰਬਰ 2, ਜਿਹੜਾ ਅੰਦੋਲਨ ਵਾਲਾ ਸੀ ਰੁਲਦੂ ਮਾਨਸਾ, ਉਹਨੇ ਕਿੰਨੀ ਕਿਰਦਾਰ ਕੁਸ਼ੀ ਕੀਤੀ, ਇੱਕ ਵੀਡੀਓ 'ਚ ਕੀਤੀ, ਦੂਜੇ ਕੋਲੇ ਕੀਤੀ, ਤੀਜੇ ਚੈਨਲ ਨਾਲ, 2-3 ਦਿਨ ਉਹ ਲੱਗਿਆ ਹੀ ਰਿਹਾ ਬਣਾ ਕੇ ਸਰੀਰ। ਉਹਨੂੰ ਯਾਰ ਕਾਲ ਕਰਕੇ SKM ਵਾਲੇ ਰੋਕ ਵੀ ਸਕਦੇ ਸੀ ਐਟ ਏ ਟਾਈਮ ਵੀ ਭਾਈ ਸਾਹਿਬ ਤੇਰੀ ਵੀਡੀਓ ਆ ਗਈ, ਤੁਸੀਂ ਕਿਸੇ ਚੈਨਲ ਨਾਲ ਨਹੀਂ। ਜਿਵੇਂ ਇਹਨਾਂ ਨੇ ਕੱਲ੍ਹ ਬਹੁਤ ਸ਼ਲਾਘਾਯੋਗ ਕਦਮ ਪੁੱਟਿਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚਿਆਂ ਦੇ ਵਿਰੁੱਧ SKM ਦਾ ਕੋਈ ਵੀ ਬੰਦਾ ਕਿਸੇ ਮੀਡੀਆ ਨਾਲ ਉਹਨਾਂ ਦੇ ਵਿਰੁੱਧ ਗੱਲ ਨਹੀਂ ਕਰੂਗਾ। ਤੇ ਕੱਲ੍ਹ ਰਾਜੇਵਾਲ ਸਾਹਿਬ ਨੇ ਕੀਤੀ ਵੀ ਨਹੀਂ। ਇੱਕ ਪੱਤਰਕਾਰ ਨੇ ਨੈਗੇਟਿਵਿਟੀ ਜਿਹੀ ਫੈਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਜਵਾਬ ਦਿੱਤਾ। ਪਰ ਇਹੀ ਕਦਮ ਜਿਵੇਂ ਰਕੇਸ਼ ਟਿਕੈਤ ਨੇ, ਉਹਦਾ ਉਸ ਬੰਦੇ ਦਾ ਕੰਮ ਹੈ ਪੈਟਰੋਲ ਪਾਉਣਾ। ਹੈਂ, ਜਿਵੇਂ ਪਿੰਡਾਂ 'ਚ ਸੱਥਾਂ 'ਚ ਆਂਹਦੇ ਆ ਲੋਕ ਕਿ ਫਲਾਨਾ ਤਾਂ ਗਰੀਸ ਵਾਲਾ ਨਾਲ ਡੱਬਾ ਲਈ ਫਿਰਦਾ ਹੈ, ਦੂਜਾ ਆਂਹਦਾ ਇਹ ਆਲੂ ਵਾਲਾ ਲਈ ਫਿਰਦਾ ਹੈ, ਤੀਜਾ ਆਂਹਦਾ ਬਈ CRD ਦਾ ਵਰਤਦੇ ਆ, ਜਿਹਦੇ ਲਾ ਤਾ ਨਾ, ਜਿਵੇਂ ਸਰਪੰਚੀ ਇਲੈਕਸ਼ਨ ਜੇ ਵੇਲੇ ਨਹੀਂ ਕਈ ਲਾਉਂਦੇ ਫਿਰਦੇ ਹੁੰਦੇ, 2 ਕੁ ਮਹੀਨੇ ਪਹਿਲਾਂ ਗਰੀਸ ਲਾਇਆ ਤੇ ਅਗਲੇ ਦੇ 2 ਕਿੱਲੇ ਵਕਾਏ ਤੇ ਗਾਂਹ ਨੂੰ। ਰਕੇਸ਼ ਟਿਕੈਤ ਵਰਗਿਆਂ ਦਾ ਕੰਮ ਹੈ, ਕਿਉਂਕਿ ਜਿਹੜੀ ਦੋਸਤੋ ਪੰਜਾਬ ਦੇ ਬਾਰਡਰ ਤੋਂ ਬਾਹਰਲੀ ਸਿਆਸਤ ਆ ਨਾ, ਉਹ ਬਹੁਤ ਤੇਜ਼ ਹੈ। ਜਿਵੇਂ ਦਿੱਲੀ 'ਚ ਅੰਦੋਲਨ ਹੈ, ਇੱਕ ਨੰਬਰ ਦੀ ਸਿਆਸਤ ਹੋ ਰਹੀ ਹੈ ਉੱਥੇ, ਬਾਹਰੋਂ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ, ਇੱਕ ਨੰਬਰ ਦੀ ਸਿਆਸਤ ਹੈ। ਆਪਾਂ ਵੋਟਾਂ ਆਖਣ ਤੱਕ ਸੀਮਤ ਹੈ, ਉਹ ਲਿਆ ਕੇ ਬਣਵਾਈਆਂ ਜਾ ਰਹੀਆਂ ਤੇ ਕਟਵਾਈਆਂ ਜਾ ਰਹੀਆਂ, ਤੇ ਦੂਜੇ ਪਾਸਿਓਂ ਲਿਆ ਕੇ ਇੱਕ ਵਾਰੀ ਆਰਜ਼ੀ ਤੌਰ ਤੇ ਉੱਥੋਂ ਕਟਾ ਦੇਣਗੇ, ਇੱਥੇ ਬਣਾ ਲੈਣਗੇ, ਇੱਥੇ ਇਲੈਕਸ਼ਨ ਤੋਂ ਬਾਅਦ ਇੱਥੋਂ ਕਟਾ ਕੇ ਉੱਥੇ ਫਿਰ ਬਣਾ ਲੈਣਗੇ। ਸਮਝ ਗਏ ਨਾ? ਉਵੇਂ ਇੱਕ ਨੰਬਰ ਦੀ ਸਿਆਸਤ ਕਰਦੇ ਆ ਟਿਕੈਤ ਵਰਗੇ। ਜਿਹੜੇ ਬੰਦੇ ਨੇ ਅੱਗ ਤੇ ਘਿਓ ਪਾਉਣ ਵਾਲੀ ਗੱਲ ਕੀਤੀ ਟੋਹਾਣੇ ਮਹਾਂ ਪੰਚਾਇਤ ਦੇ ਵਿੱਚੋਂ, ਕਿੰਨਾ ਉਲਟ ਬੋਲਿਆ ਯਾਰ। ਨੈਸ਼ਨਲ ਮੀਡੀਆ ਨੇ, ਆਜ ਤੱਕ ਵਾਲਿਆਂ ਨੇ ਤੇ ਹੋਰਾਂ ਨੇ, ਕਿੰਨਿਆਂ ਨੇ ਉਹਦੇ ਬਿਆਨ ਚਲਾਏ, ਕਿੰਨੇ ਦਿਨ ਉਹ ਬਿਆਨ ਚੱਲਦੇ ਰਹਿਣਗੇ। ਕਹਿੰਦੇ ਨਿਕਲੀ ਗੱਲ ਜ਼ੁਬਾਨ ਚੋਂ ਤੇ ਨਿਕਲਿਆ ਤੀਰ ਕਮਾਨ ਚੋਂ, ਹੱਥੀਂ ਨਾ ਆਵੇ।
ਤੇ ਬਾਕੀ ਜਿਹੜੇ ਉੱਥੇ ਮੁੰਡੇ ਯੂਪੀ 'ਚ ਵਿਚਾਰੇ ਦਰੜ ਕੇ ਜੀਪ ਥੱਲੇ, ਥਾਰ ਥੱਲੇ ਮਾਰਤੇ ਸੀ ਲਖੀਮਪੁਰ ਖੀਰੀ ਵਾਲੇ, ਉਹਨਾਂ ਦਾ ਕੱਖ ਹੀ ਨਹੀਂ ਬਣਿਆ। ਤੇ ਉਦੋਂ ਗੁਰਨਾਮ ਸਿੰਘ ਚੜੂਨੀ ਸਾਹਿਬ ਨੇ ਸਿੱਧੀ ਗੱਲ ਆਖੀ, ਉਹ ਕਹਿੰਦਾ ਮੇਰੇ ਪਹੁੰਚਣ ਤੋਂ ਪਹਿਲਾਂ ਹੀ ਸੌਦਾ ਵੇਚ ਦਿੱਤਾ ਗਿਆ, ਕਹਿੰਦਾ ਇੱਥੋਂ ਦੇ ਲੀਡਰ ਨੇ, ਯੂਪੀ ਦੇ ਨੇ। ਪਰ ਮਿੱਤਰੋ, ਅੱਜ ਮੈਂ ਹੁਣੀ ਵੀਡੀਓ ਵੇਖੀ ਕਿ ਦਰਸ਼ਨਪਾਲ ਹੋਰੀ ਤੇ ਹੋਰ ਸੱਜਣ ਡੱਲੇਵਾਲ ਸਾਹਿਬ ਨੂੰ ਆਖ ਰਹੇ ਐ ਖਨੌਰੀ ਬਾਰਡਰ ਤੇ ਪਹੁੰਚ ਕੇ ਕਿ ਬਾਂਹ ਉੱਤਰ ਕਰੋ, ਬਾਂਹ ਉੱਪਰ ਕਰੋ, ਅਖੇ ਤੁਹਾਡੇ ਨਾਲ ਐ, ਡੋਲਿਓ ਨਾ। ਉਹ ਭਾਈ ਸਾਹਿਬ, ਜਦੋਂ ਡੱਲੇਵਾਲ ਸਾਹਿਬ ਬਾਂਹ ਵਿਚਾਰੇ ਚੱਕਣ ਜੋਗਰੇ ਨਹੀਂ ਰਹੇ, ਉਹਨਾਂ ਦੀ ਆਵਾਜ਼ ਹੀ ਨਹੀਂ ਨਿਕਲ ਰਹੀ, ਉਹਨਾਂ ਨੂੰ ਉਲਟੀਆਂ ਲੱਗ ਰਹੀਆਂ, ਬੀਪੀ ਡਾਊਨ ਜਾ ਰਿਹਾ ਹੈ, ਤਾਂ ਹੁਣ ਤੁਸੀਂ ਪਹੁੰਚੇ ਹੋ। ਇਹ ਤਾਂ ਉਹ ਗੱਲ ਹੋ ਗਈ ਯਾਰ, ਜਦੋਂ ਨਾ ਰਿਸ਼ਤੇਦਾਰ ਸਕੇ ਸੰਬੰਧੀ ਤਾਨੇ ਮਾਰੀ ਜਾਂਦੇ ਆ, ਫਲਾਨਾ ਤੁਹਾਡੇ ਘਰਾਂ ਦਾ ਬਿਮਾਰ ਹੈ, ਤੁਸੀਂ ਨਹੀਂ ਗਏ। ਉਹ ਐਂ ਕਰ, ਦੂਜਾ ਆਖ ਆਂਹਦਾ, ਉਹ ਸਸਕਾਰ ਤੇ ਜਾਇਓ, ਅੱਜ ਤਾਂ ਜਾਣਾ ਹੀ ਪਊ, ਨੱਕ ਵਢਾਉਣਾ ਹੀ ਪਊ। ਉਹ ਗੱਲ ਹੈ ਮਿੱਤਰੋ, ਜਦੋਂ ਲੋਕਾਂ ਨੇ ਡੰਡਾ ਦਿੱਤਾ, ਜੇ ਤੁਹਾਡੀ ਇੱਕ ਨੰਬਰ ਦੀ ਕਿਸਾਨੀ ਲੀਡਰਸ਼ਿਪ ਹੈ, ਤੁਹਾਡੀ ਕਿਸਾਨੀ ਪਿੱਛੇ ਇੱਕ ਨੰਬਰ ਦੀ ਸਿਆਸਤ ਹੈ, ਤੁਸੀਂ ਬਹੁਤ ਸਿਆਣੇ ਬਣਦੇ ਹੋ, ਓਵਰ ਕਲੈਵਰ ਬਣਦੇ ਹੋ, ਤਾਂ ਤੁਹਾਡਾ ਫਰਜ਼ ਬਣਦਾ ਸੀ ਜਦੋਂ 4-5 ਦਿਨ ਹੋਏ ਸੀ, ਹਫ਼ਤਾ ਹੋਇਆ, ਲੋਕਾਂ ਨੇ ਮਿੰਨਤਾਂ ਕਰੀਆਂ, ਹਰ ਇੱਕ ਬੰਦੇ ਨੇ ਵੀਡੀਓ ਪਾਈ ਕਿ ਸਾਰੀਆਂ ਯੂਨੀਅਨਾਂ ਨੂੰ ਆਉਣਾ ਚਾਹੀਦਾ ਹੈ। ਪ੍ਰੈਸ ਵਾਲਿਆਂ ਨੇ, ਯੂਟਿਊਬਰਾਂ ਨੇ, ਵੈਬਸਾਈਟਾਂ ਵਾਲਿਆਂ ਨੇ ਤੁਹਾਡੇ ਨਾਲ ਕੰਟੈਕਟ ਕਰਕੇ ਕਿਹਾ ਕਿ ਤੁਸੀਂ ਖਨੌਰੀ ਬਾਰਡਰ ਜਾਓ, ਡੱਲੇਵਾਲ ਸਾਹਿਬ ਨੂੰ ਬਚਾ ਲਓ, ਜਦੋਂ ਟਾਈਮ ਸੀ। ਕਿਉਂਕਿ ਜਿਹੜੇ ਅਮਰੀਕਾ ਦੇ ਡਾਕਟਰ ਸਾਹਿਬਾਨ ਆ ਨਾ, ਉਹ ਕਹਿੰਦੇ ਸਾਨੂੰ ਇਹ ਪੜ੍ਹਾਈ ਪੜ੍ਹਾਈ ਜਾਂਦੀ ਹੈ, ਸਾਡੇ ਸਿਲੇਬਸ ਦੇ ਵਿੱਚ ਇਹ ਹੈ ਦੋਸਤੋ ਕਿ ਬੰਦਾ ਰੋਟੀ ਤੋਂ ਬਿਨਾਂ ਹਫ਼ਤਾ, ਵੱਧ ਤੋਂ ਵੱਧ 10 ਦਿਨ ਜਿਉਂਦਾ ਰਹਿ ਸਕਦਾ ਹੈ। ਅਮਰੀਕਾ 'ਚ ਇਹ ਪੜ੍ਹਾਇਆ ਜਾਂਦਾ ਹੈ ਸਿਲੇਬਸ ਜਿਹੜਾ ਡਾਕਟਰੀ ਵਾਲਾ। ਤਾਂ ਉਹ ਮੁੰਡੇ ਜਿਹੜੇ ਡਾਕਟਰ ਸਾਹਿਬਾਨ ਆ, ਉਸ ਦਿਨ ਵਿਚਾਰਾ ਇੱਕ ਰੋ ਵੀ ਰਿਹਾ ਸੀ, ਨੌਜਵਾਨ, 30-35 ਸਾਲ ਦਾ ਸੀ। ਉਹ ਕਹਿੰਦਾ ਜੀ ਅਸੀਂ ਆਪਦੇ ਪਿਓਆਂ ਵਾਂਗੂ, ਆਪਦੇ ਪਿਤਾ ਵਾਂਗੂ ਡੱਲੇਵਾਲ ਸਾਹਿਬ ਨੂੰ ਸੰਭਾਲ ਰਹੇ ਹਾਂ। ਗਿੱਲੀ ਲੀਰ ਲੈ ਕੇ ਵਿਚਾਰੇ ਇਸ਼ਨਾਨ ਕਰਾਉਂਦੇ ਐ, ਸਿਰਹਾਣੇ ਹੀਟਰ ਲੱਗੇ ਐ, ਚਾਰ ਪੰਜ ਲੜੀ ਕਰਕੇ ਤਹਿਆਂ ਲਾ ਕੇ ਲੋਈ ਉਹਨਾਂ ਦੇ ਹੇਠਾਂ ਦਿੱਤੀ ਹੋਈ ਹੈ ਕਿ ਨਿੱਘ ਰਵੇ, ਨਿਘਾਸ ਰਵੇ। ਤਾਂ ਹੁਣ ਮਿੱਤਰੋ ਵੇਲਾ ਬੀਤ ਗਿਆ। ਅਬ ਪਛਤਾਇਆ ਕਿਆ ਹੋਤ ਜਬ ਚਿੜੀਆਂ ਚੁਗ ਗਈ ਖੇਤ। ਉਹ ਕਿਸਾਨ ਲੀਡਰੋ, ਤੁਸੀਂ ਸਾਡੇ ਨਾਲੋਂ ਸਿਆਣੇ ਐ, ਬਜ਼ੁਰਗ ਐ, ਤੁਹਾਨੂੰ 40-40 ਸਾਲ ਹੋ ਗਏ ਮੈਮੋਰੰਡਮ ਦਿੰਦਿਆਂ ਨੂੰ, ਇੱਕ ਕਾਗਜ਼ਾਂ ਦੇ ਟੁਕੜੇ। ਪਰ ਅੱਜ ਕਾਗਜ਼ਾਂ ਦੇ ਟੁਕੜੇ ਤਹਿਸੀਲਦਾਰਾਂ ਨੂੰ ਦੇ ਕੇ, ਉਹ ਰਾਜਨੀਤੀ ਨਹੀਂ ਰਹੀ। ਅਗਲਿਆਂ ਨੇ ਤਿੰਨ ਕਾਲੇ ਕਾਨੂੰਨ ਅਸਿੱਧੇ ਢੰਗ ਨਾਲ ਲਾਗੂ ਕਰਨ ਵਾਸਤੇ ਖਰੜਾ ਤਿਆਰ ਕਰਤਾ ਤੇ ਤੁਹਾਡਾ ਸਾਥੀ ਤਿਲ ਤਿਲ ਮਰ ਰਿਹਾ। ਤੁਸੀਂ ਉਹਦਾ ਤਮਾਸ਼ਾ ਵੇਖਦੇ ਰਹੇ। ਇਤਿਹਾਸ ਨੇ ਤੁਹਾਨੂੰ ਮਾਫ ਨਹੀਂ ਕਰਨਾ। ਹੁਣ ਕੋਈ ਬੋਲੇ ਜਾਂ ਨਾ ਬੋਲੇ, ਡੱਲੇਵਾਲ ਸਾਹਿਬ ਦੀ ਜਾਨ ਬਹੁਤ ਕੀਮਤੀ ਹੈ ਨਹੀਂ ਸੀ, ਕਿਉਂਕਿ ਹੁਣ ਚਾਂਸ ਖਤਮ ਹੁੰਦੇ ਜਾ ਰਹੇ ਆ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।